ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡੀਅਨ ਮੰਤਰੀ ਦਾ ਕਹਿਣਾ ਹੈ ਕਿ ਅਸਥਾਈ ਨਿਵਾਸੀਆਂ ਨੂੰ ਘਟਾਉਣ ਲਈ ਹੋਰ ਵੱਡੇ ਉਪਾਅ ਕੀਤੇ ਜਾ ਰਹੇ ਨੇ। ਕੈਨੇਡਾ ਦੀ ਸਰਕਾਰ ਅਸਥਾਈ ਇਮੀਗ੍ਰੇਸ਼ਨ ਨੂੰ ਰੋਕਣ ਦੇ ਲਈ ਉਪਾਵਾਂ ਦਾ ਇੱਕ ਹੋਰ ਪਰਦਾਫਾਸ਼ ਕਰਨ ਲਈ ਤਿਆਰ ਹੈ ਤੇ ਗੈਰ ਦਸਤਾਵੇਜ਼ ਰਹਿਤ ਨਿਵਾਸੀਆਂ ਨੂੰ ਸਥਿਤੀ ਦੀ ਪੇਸ਼ਕਸ਼ ਕਰਨ ਵਾਲੇ ਇੱਕ ਵਿਆਪਕ ਪ੍ਰੋਗਰਾਮ ਤੇ ਇਸ ਵੇਲੇ ਅਮਲ ਕਰਨ ਦੀ ਕੋਈ ਯੋਜਨਾ ਨਹੀਂ ਹੈ। ਤੇ ਦੇਸ਼ ਦੇ ਇਮੀਗ੍ਰੇਸ਼ਨ ਮੰਤਰੀ ਨੇ ਰਾਈਟਸ ਦੇ ਨਾਲ ਆਪਣੇ ਇੰਟਰਵਿਊ ਦੌਰਾਨ ਕਈ ਗੱਲਾਂ ਖੋਲ੍ਹ ਕੇ ਸਭ ਦੇ ਸਾਹਮਣੇ ਰੱਖ ਦਿੱਤੀਆਂ। ਮਾਰਕ ਮਿਲਰ ਨੇ ਰਾਈਟਸ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਇਸ ਦੇਸ਼ ਵਿੱਚ ਆਉਣ ਵਾਲੇ ਅਨਕੈਪਡ ਪ੍ਰੋਗਰਾਮਾਂ ਦਾ ਯੁੱਗ ਤੇਜ਼ੀ ਨਾਲ ਖਤਮ ਹੋ ਰਿਹਾ ਹੈ ਤੇ ਇਹ ਇੱਕ ਵੱਡੀ ਤਬਦੀਲੀ ਹੈ। ਤੁਸੀਂ ਸਿਰਫ ਬ੍ਰੇਕ ਤੇ ਸਲੈਮ ਨਹੀਂ ਕਰ ਸਕਦੇ ਅਤੇ ਇਸ ਨੂੰ ਤੁਰੰਤ ਬੰਦ ਕਰਨ ਦੀ ਉਮੀਦ ਨਹੀਂ ਕਰ ਸਕਦੇ ਹੋ। ਮਾਰਕ ਮਿਲਰ ਨੇ ਰਾਈਟਸ ਦੇ ਨਾਲ ਇੱਕ ਇੰਟਰਵਿਊ ਵਿੱਚ ਇਹ ਗੱਲਾਂ ਸਭ ਦੇ ਨਾਲ ਸਾਂਝੀਆਂ ਕੀਤੀਆਂ। ਕੈਨੇਡਾ ਨੇ ਲੰਮੇ ਸਮੇਂ ਤੋਂ ਨਵੇਂ ਲੋਕਾਂ ਦਾ ਸਵਾਗਤ ਕਰਨ ਤੇ ਮਾਣ ਮਹਿਸੂਸ ਕੀਤਾ ਅਤੇ ਮੌਜੂਦਾ ਲਿਬਰਲ ਸਰਕਾਰ ਨੇ ਨਵੇਂ ਨਿਵਾਸੀ, ਖਾਸ ਕਰਕੇ ਅਸਥਾਈ ਲੋਕਾਂ ਦੀ ਆਮਦ ਵਿੱਚ ਨਾਟਕੀ ਵਾਧੇ ਦੀ ਨਿਗਰਾਨੀ ਕੀਤੀ ਹੈ, ਕਿਉਂਕਿ ਬਹੁਤ ਸਾਰੇ ਰੁਜ਼ਗਾਰਦਾਤਾਵਾਂ ਮਹਾਂਮਾਰੀ ਤੋਂ ਬਾਅਦ ਆਉਣ ਵਾਲੀਆਂ ਅਸਾਮੀਆਂ ਨੂੰ ਭਰਨ ਲਈ ਸੰਘਰਸ਼ ਕਰ ਰਹੇ ਸਨ। ਪਰ ਪਿਛਲੇ ਇੱਕ ਸਾਲ ਵਿੱਚ ਲਹਿਰ ਬਦਲ ਗਈ। ਦੇਸ਼ ਵਿੱਚ ਕਿਫਾਇਤੀ ਸੰਕਟ ਦੇ ਨਾਲ-ਨਾਲ ਘਰਾਂ ਦੀ ਵਿਗੜ ਰਹੀ ਸਥਿਤੀ ਲਈ ਪ੍ਰਵਾਸੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਆਲੋਚਕਾਂ ਨੇ ਸੰਘੀ ਸਰਕਾਰਾਂ ਤੇ ਬਹੁਤ ਸਾਰੇ ਲੋਕਾਂ ਨੂੰ ਲਿਆਉਣ ਦਾ ਦੋਸ਼ ਵੀ ਜਿੱਥੇ ਲਗਾਇਆ। ਜੁਲਾਈ ਦੇ ਵਿੱਚ ਕਰਵਾਏ ਗਏ ਇੱਕ ਲਿੰਗਰ ਪੋਲ ਵਿੱਚ ਪਾਇਆ ਗਿਆ ਕਿ 60% ਉੱਤਰਦਾਤਾਵਾਂ ਨੇ ਇਹ ਕਿਹਾ ਕਿ ਕੈਨੇਡਾ ਵਿੱਚ ਜ਼ਿਆਦਾ ਪ੍ਰਵਾਸੀ ਆ ਚੁੱਕੇ ਨੇ। ਮਿਲਰ ਨੇ ਇੱਕ ਟੈਲੀਫੋਨ ਦੇ ਉੱਪਰ ਇੰਟਰਵਿਊ ਦਿੱਤੀ, ਜਿਸ ਵਿੱਚ ਉਹਨਾਂ ਨੇ ਆਖੀ ਹੈ ਕਿ ਮੈਂ ਇਹ ਸੋਚਣ ਲਈ ਇੰਨਾ ਭੋਲਾ ਨਹੀਂ ਹਾਂ ਕਿ ਕੈਨੇਡਾ ਪ੍ਰਵਾਸੀਆਂ ਦੀ ਵਿਰੋਧੀ ਭਾਵਨਾਵਾਂ ਦੀਆਂ ਲਹਿਰਾਂ ਤੋਂ ਮੁਕਤ ਹਾਂ। ਕੈਨੇਡਾ ਇੱਕ ਅਜਿਹੀ ਪ੍ਰਣਾਲੀ ਚਾਹੁੰਦਾ ਜੋ ਕੰਟਰੋਲ ਤੋਂ ਬਾਹਰ ਨਾ ਹੋਵੇ। ਮਿਲਰ ਨੇ ਇਹ ਗੱਲ ਇੰਟਰਵਿਊ ਦੇ ਵਿੱਚ ਸਾਰਿਆਂ ਨਾਲ ਸਾਂਝੀ ਕੀਤੀ। ਕੈਨੇਡਾ ਇੱਕ ਅਜਿਹੀ ਪ੍ਰਣਾਲੀ ਚਾਹੁੰਦਾ ਜੋ ਸਮਝਦਾਰ ਹੋਵੇ ਅਤੇ ਇੱਕ ਅਜਿਹਾ ਸਿਸਟਮ ਚਾਹੁੰਦਾ ਜਿਸ ਵਿੱਚ ਅਜੇ ਵੀ ਬਹੁਤ ਸਾਰੇ ਸਵਾਗਤ ਕਰਨ ਵਾਲੇ ਪਹਿਲੂ ਹੋਣ, ਜਿਸ ਤੇ ਸਾਨੂੰ ਮਾਣ ਹੈ। ਇਹ ਇੱਕ ਸਮਝਦਾਰ ਹੈ ਤੇ ਇੱਕ ਸਮਝਦਾਰੀ ਵੀ ਹੈ। ਮਿਲਰ ਨੇ ਇਹ ਗੱਲ ਆਖੀ ਕਿ ਇਮੀਗ੍ਰੇਸ਼ਨ ਦੀ ਭਵਿੱਖਬਾਣੀ ਕਰਨਾ ਇੱਕ ਪ੍ਰਮੁੱਖ ਮੁੱਦਾ ਹੋਵੇਗਾ, ਜੇ ਨਹੀਂ ਸਿਖਰ ਦਾ ਮੁੱਦਾ ਅਗਲੀ ਚੋਣਾਂ ਵਿੱਚ 2025 ਦੇ ਅਖੀਰ ਵਿੱਚ ਹੋਣ ਦੀ ਉਮੀਦ ਦੱਸੀ ਗਈ ਹੈ। ਤੇ ਉੱਥੇ ਬੈਕਡੋਰ ਐਂਟਰੀ ਦੇ ਉੱਪਰ ਵੀ ਗੱਲਬਾਤ ਕਰਦੇ ਹਾਂ। ਕੈਨੇਡੀਅਨ ਮੰਤਰੀ ਨੇ ਕਿਹਾ ਕਿ ਕੈਨੇਡਾ ਦੀ ਸਰਕਾਰ ਨੇ ਪਹਿਲਾਂ ਹੀ ਕੁਝ ਉਪਾਵਾਂ ਦੀ ਰੂਪਰੇਖਾ ਤਿਆਰ ਕੀਤੀ ਹੈ। ਮਿਲਰ ਨੇ ਕਿਹਾ ਕਿ ਜਨਵਰੀ ਦੇ ਵਿੱਚ ਇਸਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ 2 ਸਾਲ ਦੇ ਕੈਪ ਦੀ ਘੋਸ਼ਣਾ ਕੀਤੀ ਹੈ। ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਦਾ ਇੱਕ ਖੇਤਰ ਜੋ ਓਵਰਹੀਟ ਹੋ ਗਿਆ।
ਤੇ ਇਸ ਦਾ ਮਤਲਬ canada ਵਿੱਚ ਪਿਛਲੇ ਦਰਵਾਜ਼ੇ ਤੋਂ ਦਾਖਲਾ ਨਹੀਂ ਸੀ। ਮਾਰਚ ਵਿੱਚ ਇਮੀਗ੍ਰੇਸ਼ਨ ਮੰਤਰੀ ਨੇ ਅਰਜ਼ੀਆਂ ਇਮੀਗ੍ਰੇਸ਼ਨ ਤੇ canada ਦੀ ਪਹਿਲੀ ਕੈਪ ਤੇ ਐਲਾਨ ਕੀਤਾ। canada ਅਗਲੇ 3 ਸਾਲਾਂ ਵਿੱਚ 2023 ਦੇ ਵਿੱਚ ਅਸਥਾਈ ਨਿਵਾਸੀਆਂ ਨੂੰ ਕੁੱਲ ਆਬਾਦੀ ਦੇ 6.2% ਤੋਂ ਘਟਾ ਕੇ 5% ਕਰਨਾ ਚਾਹੁੰਦਾ ਹੈ ਤੇ 2023 ਵਿੱਚ canada ਦੇ 2.5 ਮਿਲੀਅਨ ਅਸਥਾਈ ਨਿਵਾਸੀਆਂ ਤੋਂ ਲਗਭਗ 20% ਕਟੌਤੀ ਕੀਤੀ ਜਾਵੇਗੀ। ਪਰ ਆਪਣੀ ਹਾਲੀਆ ਮੁਦਰਾ ਨੀਤੀ ਰਿਪੋਰਟ ਵਿੱਚ ਬੈਂਕ ਆਫ canada ਨੇ ਸ਼ੱਕ ਪ੍ਰਗਟਾਇਆ ਕਿ ਸਰਕਾਰ ਆਪਣੇ ਅਸਥਾਈ ਨਿਵਾਸੀਆਂ ਦੇ ਟੀਚੇ ਨੂੰ ਪੂਰਾ ਕਰ ਸਕਦੀ ਹੈ, ਇਹ ਨੋਟ ਕਰਦੇ ਹੋਏ ਕਿ ਅਪ੍ਰੈਲ ਤੱਕ ਦੇਸ਼ ਦੀ ਆਬਾਦੀ ਦਾ 6.8% ਗੈਰ ਸਥਾਈ ਨਿਵਾਸੀ ਬਣ ਜਾਂਦੇ ਹੈ ਅਤੇ ਇਹ ਹੈ ਕਿ ਸ਼ੇਅਰ ਦੀ ਉਮੀਦ ਹੈ ਨਜ਼ਦੀਕੀ ਮਿਆਦ ਤੇ ਵਧਣਾ ਜਾਰੀ ਹੋ ਸਕਦਾ ਹੈ। ਬੈਂਕ ਆਫ canada ਨੇ ਕਿਹਾ ਕਿ ਇਹ ਸਹੀ ਹੈ ਕਿ ਇਹ ਟੀਚੇ ਪ੍ਰਾਪਤ ਕਰਨਾ ਇੱਕ ਚੁਣੌਤੀ ਹੈ, ਪਰ ਇਹ ਇੱਕ ਵਾਜਬ ਕਿਉਂਕਿ canada ਅਗਲੇ ਕਈ ਹਫ਼ਤਿਆਂ ਵਿੱਚ ਐਲਾਨ ਕਰਨ ਦੀ ਯੋਜਨਾ ਬਣਾ ਰਿਹਾ। ਮਿਲਰ ਵੇਰਵੇ ਨਹੀਂ ਦੇਵੇਗਾ, ਪਰ ਕਿਹਾ ਜਾ ਰਿਹਾ ਕਿ ਮਿਲਰ ਵੇਰਵੇ ਨਹੀਂ ਦੇਵੇਗਾ, ਪਰ ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਉਪਾਵਾਂ ਵਿੱਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਲਾਗੂ ਕਰਨ ਵਿੱਚ ਤਬਦੀਲੀਆਂ ਸ਼ਾਮਲ ਹੋ ਸਕਦੀਆਂ ਨੇ। ਇਹ ਪੁੱਛੇ ਜਾਣ ਤੇ ਕਿ ਉਹਨਾਂ ਦੀ ਸਰਕਾਰ ਨੇ ਅਸਥਾਈ ਨਿਵਾਸੀਆਂ ਵਿੱਚ ਤੇਜ਼ੀ ਨਾਲ ਵਿਕਾਸ ਕਰਨ ਦੀ ਇਜਾਜ਼ਤ ਦੇਣ ਵਿੱਚ ਕੋਈ ਗਲਤੀ ਕੀਤੀ ਹੈ, ਤਾਂ ਮਿਲਰ ਨੇ ਕਿਹਾ ਕਿ ਹਰ ਸਰਕਾਰ ਗਲਤੀ ਕਰਦੀ ਹੈ। ਮੈਨੂੰ ਲੱਗਦਾ ਹੈ ਅਸੀਂ ਸਾਰੇ ਇਨਸਾਨ ਹਾਂ, ਪਰ ਕੋਵਿਡ ਤੋਂ ਬਾਹਰ ਆਉਣਾ, ਖਾਸ ਕਰਕੇ ਸਾਨੂੰ ਮਜ਼ਦੂਰਾਂ ਦੀ ਭਾਰੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਰਿਫਿਊਜੀ ਇਨਫਲਕਸ ਇਸ ਦੌਰਾਨ canada ਸ਼ਰਨਾਰਥੀਆਂ ਦਾਅਵਿਆਂ ਦੇ ਵਿੱਚ ਜਿੱਥੇ ਰਿਕਾਰਡ ਤੋੜ ਪੱਧਰ ਦੇਖਣ ਨੂੰ ਮਿਲ ਰਿਹਾ। ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਦੇ ਅਨੁਸਾਰ ਜੂਨ ਵਿੱਚ 18,000 ਤੋਂ ਵੱਧ ਸੰਯੁਕਤ ਰਾਜ ਦੇ ਨਾਲ ਇੱਕ ਲੜੇ ਹੋਏ ਦੁਲੱਭੇ ਸਮਝੌਤੇ ਦੁਆਰਾ ਅਤੇ ਮੈਕੈਨੀਸ਼ਨ ਦੀ ਇੱਕ ਨਵੀਂ ਵੀਜ਼ਾ ਜ਼ਰੂਰਤਾਂ ਨੂੰ ਲਾਗੂ ਕਰਕੇ ਪਨਾਹ ਮੰਗਣ ਵਾਲਿਆਂ ਲਈ ਜ਼ਮੀਨ ਸਰਹੱਦ ਨੂੰ ਬੰਦ ਕਰਕੇ ਲੋਕਾਂ ਨੂੰ ਰੋਕਣ ਦੀਆਂ ਸਰਕਾਰੀ ਕੋਸ਼ਿਸ਼ਾਂ ਦੇ ਬਾਵਜੂਦ canada ਇਹ ਤੈਅ ਨਹੀਂ ਕਰ ਸਕਦਾ ਕਿ ਕਿੰਨੇ ਲੋਕ ਸ਼ਰਨਾਰਥੀ ਦਾਅਵੇ ਦਾਇਰ ਕਰ ਸਕਦੇ ਨੇ, ਪਰ ਇਹ ਪਨਾਹ ਮੰਗਣ ਵਾਲਿਆਂ ਲਈ ਦੇਸ਼ ਤੱਕ ਪਹੁੰਚਣਾ ਮੁਸ਼ਕਲ ਬਣ ਸਕਦਾ ਹੈ। ਮਿਲਰ ਨੇ ਕਿਹਾ ਕਿ ਸਰਕਾਰ ਸ਼ਰਨ ਮੰਗਣ ਵਾਲਿਆਂ ਨੂੰ ਆਉਣ ਤੋਂ ਰੋਕਣ ਲਈ ਅਸਥਾਈ ਨਿਵਾਸੀ ਵੀਜ਼ਿਆਂ ਤੇ ਸਖਤੀ ਦਾ ਮਾਪਦੰਡ ਲਾ ਸਕਦੀ ਹੈ। ਸਰਕਾਰ ਨੇ ਪਹਿਲਾਂ ਵੀ ਇਹ ਕਿਹਾ ਹੈ ਕਿ ਉਹ ਗੈਰ ਦਸਤਾਵੇਜ਼ ਰਹਿਤ ਵਸਨੀਕਾਂ ਨੂੰ ਦਰਜਾ ਦੇਣ ਦੇ ਨਿਯਮਤ ਪ੍ਰੋਗਰਾਮਾਂ ਨੂੰ ਅੱਗੇ ਵਧਾਏਗੀ ਅਤੇ ਇਹ ਚੋਣ ਤੋਂ ਪਹਿਲਾਂ ਮੇਜ਼ ਨਹੀਂ ਕਰੇਗੀ ਕਿ ਮਿਲਰ ਨੇ ਕਿਹਾ ਕਿ ਉਸਨੇ ਨੋਟ ਕੀਤਾ ਕਿ ਸੈਕਟਰ ਵਿਸ਼ੇਸ਼ ਪ੍ਰੋਗਰਾਮ ਦੀ ਵਿਸ਼ੇਸ਼ ਸੰਭਾਵਨਾ ਵੀ ਕਿਤੇ ਨਾ ਕਿਤੇ ਬਣਦੀ ਹੈ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ canada ਸਰਕਾਰ ਇਸ ਪੂਰੇ ਫੈਸਲੇ ਦੇ ਉੱਪਰ ਆਪਣੇ ਪੱਤੇ ਖੋਲ੍ਹਣ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਉਮੀਦ ਜਤਾਈ ਜਾ ਰਹੀ ਹੈ ਕਿ ਜੋ ਗੈਰ ਪ੍ਰਵਾਸੀ ਲੋਕ ਇੱਥੇ ਰਹਿ ਰਹੇ ਨੇ, ਉਹਨਾਂ ਲਈ ਕਿਤੇ ਨਾ ਕਿਤੇ ਵੱਡੀ ਮੁਸ਼ਕਲ ਹੁਣ ਬਣਨ ਵਾਲੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।